ਔਰ ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਮੁਹਿੰਮ, ਜਿਹੜੀ ਯੁੱਧ ਦੇ ਵਿਰੁੱਧ ਮੁਹਿੰਮ ਹੈਗੀ, ਉਹਦੇ 'ਚ ਡੀਜੀਪੀ ਸਾਹਿਬ ਟਾਈਮ ਟੂ ਟਾਈਮ ਜਿਹੜੇ ਸਾਨੂੰ ਇੰਸਟਰਕਸ਼ਨ ਦੇ ਰਹੇ ਹੈਗੇ ਜੀ। ਤਾਂ ਡੀਜੀ ਸਾਹਿਬ ਦਾ ਇਹਦਾ ਕਾਫੀ ਰੈਗੂਲਰ ਸੁਪਰਵਿਜ਼ਨ ਜਿਹੜਾ ਹੈਗਾ, ਡੇ ਟੂ ਡੇ ਸੁਪਰਵਾਈਜ਼ ਕਰ ਰਹੇ ਹੈਗੇ। ਉਹਨਾਂ ਦੇ ਵੱਲੋਂ ਜਿਹੜੀ ਹਦਾਇਤਾਂ ਮਿਲ ਰਹੀ ਹੈ, ਉਹ ਅਸੀਂ ਡਾਊਨ the line ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਾ ਰਹੇ ਹੈਗੇ। ਉਹਦੇ ਚ ਲਾਸਟ 3 ਮਹੀਨੇ ਦੇ ਵਿੱਚ ਜਦੋਂ ਸਟਾਰਟ ਹੋਇਆ, ਉਦੋਂ ਵਿੱਚ ਅਸੀਂ 275 ਜਿਹੜੀ ਐਫਆਈਆਰ ਹੈ, ਉਹ ਦਰਜ ਕਰ ਚੁੱਕੇ ਹੈਗੇ। ਇਹਦੇ ਚ 423 ਅਕਿਊਜ਼ਡ ਅਸੀਂ ਜਿਹੜੇ ਹੈਗੇ ਫੜੇ ਹੈਗੇ। ਇਹ 'ਚ 8 ਕਿਲੋ ਦੇ ਲਗਭਗ ਹੀਰੋਇਨ ਬਰਾਮਦ ਕੀਤੀ ਹੈਗੀ, ਜਿਹਦੇ ਚ ਇਸ ਤੋਂ ਇਲਾਵਾ 10 ਕਿਲੋ ਦੀ ਪੋਪੀ ਹਸਕ ਹੈਗੀ, 4 ਕਿਲੋ ਇਹਦੇ ਚ ਓਪੀਅਮ ਵੀ ਅਸੀਂ ਫੜੀ ਹੈਗੀ ਔਰ ਲਗਭਗ 8,24,000 ਰੁਪਇਆ ਅਸੀਂ ਜਿਹੜਾ ਹੈਗਾ ਡਰਗ ਮਨੀ ਇਹਦੇ ਚ ਰਿਕਵਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਅਸੀਂ ਲਗਭਗ 400 450 ਦੇ ਲਗਭਗ ਜਿਹੜੇ ਸਾਡੇ ਐਡਿਕਟ ਜਿਹੜੇ ਅਸੀਂ ਜਿਹੜੇ ਓਟ ਸੈਂਟਰਾਂ ਤੇ ਅਸੀਂ ਉਹਨਾਂ ਨੂੰ ਲੈ ਜਾ ਕੇ ਉਹਨਾਂ ਨੂੰ ਰਜਿਸਟਰ ਕਰਾਇਆ ਹੈਗਾ ਐਂਡ ਲਗਭਗ 250 ਦੇ ਲਗਭਗ ਜਿਹੜੇ ਡੀ ਐਡਿਕਸ਼ਨ ਸੈਂਟਰ 'ਚ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਲਿਜਾ ਕੇ ਅਸੀਂ ਉਹਨਾਂ ਨੂੰ ਜਿਹੜਾ ਡੀ ਐਡਿਕਟ ਕਰਵਾ ਰਹੇ ਹੈਗੇ। ਪੁਲਿਸ ਇਹਦੇ 'ਚ ਡੇ ਟੂ ਡੇ ਬੇਸਿਸ ਤੇ ਜਿਹੜਾ ਕੰਮ ਕਰ ਰਹੀ ਹੈਗੀ। ਇਸ ਮਹੀਨੇ ਦੇ ਵਿੱਚ ਲਗਭਗ 20 ਦਿਨਾਂ 'ਚ ਹੀ ਲਗਭਗ 60 ਦੇ ਲਗਭਗ ਅਸੀਂ ਐਫਆਈਆਰ ਜਿਹੜੀ ਹੈਗੀ ਐਨਡੀਪੀਐਸ ਤੇ ਦਰਜ ਕੀਤੀ ਹੈਗੀ ਅਤੇ 75 ਦੇ ਲਗਭਗ ਜਿਹੜੇ ਹੈਗੇ ਅਕਿਊਜ਼ ਅਸੀਂ ਜਿਹੜੇ ਹੈਗੇ ਫੜੇ ਹੈਗੇ। ਤੁਹਾਨੂੰ ਇਸ ਤੋਂ ਇਲਾਵਾ ਆ ਵੀ ਦੱਸਣਾ ਚਾਹੁੰਦੇ ਹਾਂ ਕਿ ਇਹਦੇ 'ਚ ਅਸੀਂ ਜਿਹੜੀ ਹੈਗੀ ਪ੍ਰਾਪਰਟੀ ਸੀਜ਼ਰ, ਲਗਭਗ 2 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਅਸੀਂ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਵੱਲੋਂ ਫਰੀਜ਼ ਕੀਤੀ ਗਈ ਹੈਗੀ। ਸਾਡਾ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਹੈਗੀ, ਇਹਦੇ 'ਚ ਵੱਖ-ਵੱਖ ਜਿਹੜੀ ਆਪਰੇਸ਼ਨ ਸਾਡੇ ਚੱਲ ਰਹੇ ਹੈਗੇ ਐਂਡ ਅੱਗੇ ਵੀ ਅਸੀਂ ਇਸੀ ਸਪੀਡ ਨਾਲ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਪੂਰਾ ਪਾਰਟਿਸਿਪੇਸ਼ਨ ਅਸੀਂ ਗੁਰਦਾਸਪੁਰ ਪੁਲਿਸ ਵੱਲੋਂ ਕਰਾਂਗੇ ਜੀ।
ਸਰ, ਬਾਰਡਰ ਦੇ ਉੱਪਰ ਜਿਹੜੀ ਇਹ ਕਿੰਨੀ ਕਾਮਯਾਬੀ ਮਿਲੀ ਆ ਬਾਰਡਰ ਤੇ ਲਾਗੇ?
ਦੇਖੋ ਜੀ, ਬਾਰਡਰ ਤੇ ਵਿੱਚ ਅਗਰ ਲਾਸਟ 3 ਮਹੀਨੇ ਦੀ ਗੱਲ ਕਰੀਏ ਤਾਂ ਕਾਫੀ ਅਸੀਂ ਰਿਕਵਰੀ ਕੀਤੀ ਹੈਗੀ। ਔਰ ਤੁਹਾਨੂੰ ਪਤਾ ਹੈਗਾ ਕਿ ਲਗਭਗ 2 ਕਿਲੋ ਦੇ ਲਗਭਗ ਹੈਰੋਇਨ ਅਸੀਂ ਬਾਰਡਰ ਦੇ ਵਿੱਚ ਦੋਰਾਂਗਲਾ ਤੋਂ ਅਸੀਂ ਫੜੀ ਸੀਗੀ। ਉਹਦੇ ਇਲਾਵਾ ਦੋ ਦੋ ਉਹਦੇ ਚ ਪਿਸਟਲ ਵੀ ਸੀ ਅਲੋਂਗ ਵਿਦ ਜਿਹੜੇ ਰਾਉਂਡਸ ਅਸੀਂ ਫੜੇ ਸੀਗੇ। ਇਸ ਤੋਂ ਇਲਾਵਾ ਬਹਿਰਾਮਪੁਰ ਦੇ ਵਿੱਚ ਵੀ ਲਗਭਗ ਆਧਾ ਕਿਲੋ ਹੀਰੋਇਨ ਦੀ ਜਿਹੜੀ ਰਿਕਵਰੀ ਹੋਈ ਸੀਗੀ। ਆਧਾ ਕਿਲੋ ਹੀਰੋਇਨ ਦੀ ਰਿਕਵਰੀ ਕਲਾਨੌਰ ਦੇ ਵਿੱਚ ਵੀ ਹੋਈ ਸੀਗੀ। ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ, ਈਵਨ ਸਦਰ ਦੇ ਵਿੱਚ ਵੀ ਅਸੀਂ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਤਾਂ ਅਸੀਂ ਲਗਾਤਾਰ ਜਿਹੜੇ ਹੈਗੇ ਇਹਨਾਂ ਤੇ ਸਾਡਾ ਜਿਹੜਾ ਹੈਗਾ ਆਪਰੇਸ਼ਨ ਹੈਗਾ, ਉਹ ਚੱਲ ਰਿਹਾ ਹੈਗਾ। ਤਾਂ ਤੁਹਾਨੂੰ ਇਸ ਬਾਰੇ ਵੀ ਦੱਸਣਾ ਚਾਹਾਂਗੇ ਕਿ ਸਾਡੇ ਜਿਹੜੇ ਤਿੰਨ ਮੋਡਿਊਲ ਹੈਗੇ, ਉਹ ਡਰੋਨ ਨਾਲ ਵੀ ਰਿਲੇਟਡ ਸੀ, ਜਿਹੜੇ ਕਿ ਡਰੋਨ ਦੇ ਨਾਲ ਹੈਰੋਇਨ ਮੰਗਵਾਉਂਦੇ ਸੀਗੇ। ਉਹ ਵੀ ਅਸੀਂ ਜਿਹੜੇ ਹੈਗੇ ਇਹਨਾਂ ਤੇ ਐਸੀ ਜਿਹੜੀ ਰਿਕਵਰੀਆਂ ਦੇ ਵਿੱਚ ਅਸੀਂ ਬਸਟ ਕੀਤੇ। ਔਰ ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਮੁਹਿੰਮ, ਜਿਹੜੀ ਯੁੱਧ ਦੇ ਵਿਰੁੱਧ ਮੁਹਿੰਮ ਹੈਗੀ, ਉਹਦੇ 'ਚ ਡੀਜੀਪੀ ਸਾਹਿਬ ਟਾਈਮ ਟੂ ਟਾਈਮ ਜਿਹੜੇ ਸਾਨੂੰ ਇੰਸਟਰਕਸ਼ਨ ਦੇ ਰਹੇ ਹੈਗੇ ਜੀ। ਤੋ ਡੀਜੀ ਸਾਹਿਬ ਦਾ ਇਹਦਾ ਕਾਫੀ ਰੈਗੂਲਰ ਸੁਪਰਵਿਜ਼ਨ ਜਿਹੜਾ ਹੈਗਾ, ਡੇ ਟੂ ਡੇ ਸੁਪਰਵਾਈਜ਼ ਕਰ ਰਹੇ ਹੈਗੇ। ਉਹਨਾਂ ਦੇ ਵੱਲੋਂ ਜਿਹੜੀ ਹਦਾਇਤਾਂ ਮਿਲ ਰਹੀ ਹੈ, ਉਹ ਅਸੀਂ ਡਾਊਨ the line ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਾ ਰਹੇ ਹੈਗੇ। ਉਹਦੇ ਚ ਲਾਸਟ 3 ਮਹੀਨੇ ਦੇ ਵਿੱਚ ਜਦੋਂ ਸਟਾਰਟ ਹੋਇਆ, ਉਦੋਂ ਵਿੱਚ ਅਸੀਂ 275 ਜਿਹੜੀ FIR ਹੈ, ਉਹ ਦਰਜ ਕਰ ਚੁੱਕੇ ਹੈਗੇ। ਇਹਦੇ ਚ 423 ਅਕਿਊਜ਼ਡ ਅਸੀਂ ਜਿਹੜੇ ਹੈਗੇ ਫੜੇ ਹੈਗੇ। ਇਹ 'ਚ 8 ਕਿਲੋ ਦੇ ਲਗਭਗ ਹੀਰੋਇਨ ਬਰਾਮਦ ਕੀਤੀ ਹੈਗੀ, ਜਿਹਦੇ ਚ ਇਸ ਤੋਂ ਇਲਾਵਾ 10 ਕਿਲੋ ਦੀ ਪੋਪੀ ਹਸਕ ਹੈਗੀ, 4 ਕਿਲੋ ਇਹਦੇ ਚ ਓਪੀਅਮ ਵੀ ਅਸੀਂ ਫੜੀ ਹੈਗੀ ਔਰ ਲਗਭਗ 8,24,000 ਰੁਪਇਆ ਅਸੀਂ ਜਿਹੜਾ ਹੈਗਾ ਡਰੱਗ ਮਨੀ ਇਹਦੇ ਚ ਰਿਕਵਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਅਸੀਂ ਲਗਭਗ 400, 450 ਦੇ ਲਗਭਗ ਜਿਹੜੇ ਸਾਡੇ ਐਡਿਕਟ ਜਿਹੜੇ ਅਸੀਂ ਜਿਹੜੇ ਓਟ ਸੈਂਟਰਾਂ ਤੇ ਅਸੀਂ ਉਹਨਾਂ ਨੂੰ ਲੈ ਜਾ ਕੇ ਉਹਨਾਂ ਨੂੰ ਰਜਿਸਟਰ ਕਰਾਇਆ ਹੈਗਾ ਐਂਡ ਲਗਭਗ 250 ਦੇ ਲਗਭਗ ਜਿਹੜੇ ਡੀ ਐਡਿਕਸ਼ਨ ਸੈਂਟਰ 'ਚ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਲਿਜਾ ਕੇ ਅਸੀਂ ਉਹਨਾਂ ਨੂੰ ਜਿਹੜਾ ਡੀ ਐਡਿਕਟ ਕਰਵਾ ਰਹੇ ਹੈਗੇ। ਪੁਲਿਸ ਇਹਦੇ 'ਚ ਡੇ ਟੂ ਡੇ ਬੇਸਿਸ ਤੇ ਜਿਹੜਾ ਕੰਮ ਕਰ ਰਹੀ ਹੈਗੀ। ਇਸ ਮਹੀਨੇ ਦੇ ਵਿੱਚ ਲਗਭਗ 20 ਦਿਨਾਂ 'ਚ ਹੀ ਲਗਭਗ 60 ਦੇ ਲਗਭਗ ਅਸੀਂ FIR ਜਿਹੜੀ ਹੈਗੀ NDPS ਤੇ ਦਰਜ ਕੀਤੀ ਹੈਗੀ ਅਤੇ 75 ਦੇ ਲਗਭਗ ਜਿਹੜੇ ਹੈਗੇ ਅਕਿਊਜ਼ ਅਸੀਂ ਜਿਹੜੇ ਹੈਗੇ ਫੜੇ ਗਏ। ਤੁਹਾਨੂੰ ਇਸ ਤੋਂ ਇਲਾਵਾ ਆ ਵੀ ਦੱਸਣਾ ਚਾਹੁੰਦੇ ਹਾਂ ਕਿ ਇਹਦੇ 'ਚ ਅਸੀਂ ਜਿਹੜੀ ਹੈਗੀ ਪ੍ਰਾਪਰਟੀ ਸੀਜ਼ਰ, ਲਗਭਗ 2 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਅਸੀਂ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਵੱਲੋਂ ਫਰੀਜ਼ ਕੀਤੀ ਗਈ ਹੈਗੀ। ਸਾਡਾ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਹੈਗੀ, ਇਹਦੇ 'ਚ ਵੱਖ-ਵੱਖ ਜਿਹੜੀ ਆਪਰੇਸ਼ਨ ਸਾਡੇ ਚੱਲ ਰਹੇ ਹੈਗੇ ਐਂਡ ਅੱਗੇ ਵੀ ਅਸੀਂ ਇਸੀ ਸਪੀਡ ਨਾਲ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਪੂਰਾ ਪਾਰਟਿਸਿਪੇਸ਼ਨ ਅਸੀਂ ਗੁਰਦਾਸਪੁਰ ਪੁਲਿਸ ਵੱਲੋਂ ਕਰਾਂਗੇ ਜੀ।
ਸਰ, ਬਾਰਡਰ ਦੇ ਉੱਪਰ ਜਿਹੜੀ ਹੈ ਕਿੰਨੀ ਕਾਮਯਾਬੀ ਮਿਲੀ ਆ ਬਾਰਡਰ ਤੇ ਲਾਗੇ?
ਦੇਖੋ ਜੀ, ਬਾਰਡਰ ਤੇ ਵਿੱਚ ਅਗਰ ਲਾਸਟ 3 ਮਹੀਨੇ ਦੀ ਗੱਲ ਕਰੀਏ ਤਾਂ ਕਾਫੀ ਅਸੀਂ ਰਿਕਵਰੀ ਕੀਤੀ ਹੈਗੀ। ਉਹ ਤੁਹਾਨੂੰ ਪਤਾ ਹੈਗਾ ਕਿ ਲਗਭਗ 2 ਕਿਲੋ ਦੇ ਲਗਭਗ ਹੈਰੋਇਨ ਅਸੀਂ ਬਾਰਡਰ ਦੇ ਵਿੱਚ ਦੋਰਾਂਗਲਾ ਤੋਂ ਅਸੀਂ ਫੜੀ ਸੀਗੀ। ਉਹਦੇ ਇਲਾਵਾ ਦੋ ਦੋ ਉਹਦੇ ਚ ਪਿਸਟਲ ਵੀ ਸੀ ਅਲੋਂਗ ਵਿਦ ਜਿਹੜੇ ਰਾਉਂਡਸ ਅਸੀਂ ਫੜੇ ਸੀਗੇ। ਇਸ ਤੋਂ ਇਲਾਵਾ ਬਹਿਰਾਮਪੁਰ ਦੇ ਵਿੱਚ ਵੀ ਲਗਭਗ ਆਧਾ ਕਿਲੋ ਹੀਰੋਇਨ ਦੀ ਜਿਹੜੀ ਰਿਕਵਰੀ ਹੋਈ ਸੀਗੀ। ਆਧਾ ਕਿਲੋ ਹੀਰੋਇਨ ਦੀ ਰਿਕਵਰੀ ਕਲਾਨੌਰ ਦੇ ਵਿੱਚ ਵੀ ਹੋਈ ਸੀਗੀ। ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ, ਈਵਨ ਸਦਰ ਦੇ ਵਿੱਚ ਵੀ ਅਸੀਂ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਤਾਂ ਅਸੀਂ ਲਗਾਤਾਰ ਜਿਹੜੇ ਹੈਗੇ ਇਹਨਾਂ ਤੇ ਸਾਡਾ ਜਿਹੜਾ ਹੈਗਾ ਆਪਰੇਸ਼ਨ ਹੈਗਾ, ਉਹ ਚੱਲ ਰਿਹਾ ਹੈਗਾ। ਤਾਂ ਤੁਹਾਨੂੰ ਇਸ ਬਾਰੇ ਵੀ ਦੱਸਣਾ ਚਾਹਾਂਗੇ ਕਿ ਸਾਡੇ ਜਿਹੜੇ ਤਿੰਨ ਮੋਡਿਊਲ ਹੈਗੇ, ਉਹ ਡਰੋਨ ਨਾਲ ਵੀ ਰਿਲੇਟਡ ਸੀ, ਜਿਹੜੇ ਕਿ ਡਰੋਨ ਦੇ ਨਾਲ ਹੈਰੋਇਨ ਮੰਗਵਾਉਂਦੇ ਸੀਗੇ। ਉਹ ਵੀ ਅਸੀਂ ਜਿਹੜੇ ਹੈਗੇ ਇਹਨਾਂ ਤੇ ਐਸੀ ਜਿਹੜੀ ਰਿਕਵਰੀਆਂ ਦੇ ਵਿੱਚ ਅਸੀਂ ਬਸਟ ਕੀਤੇ।